ਧਰਨਾ ਸੀਗਾ, ਜਿਸ ਵਿੱਚ ਕਲਰਕਾਂ ਦੀ ਜੁਆਇਨਿੰਗ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਪੰਜਾਬ ਭਰ ਚੋਂ ਸਾਰੇ ਦੋਸਤ ਵੀਰ ਭੈਣ ਆਏ ਨੇ। ਪੂਰੇ ਮੀਂਹ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਪੂਰਾ ਬੋਰਡ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰੰਤੂ ਬੋਰਡ ਵੱਲੋਂ ਇਹਨਾਂ ਨਾਲ ਮਿਲਣ ਤੇ ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਵਿੱਚ ਪੂਰੇ ਦੋਸਤਾਂ ਵੱਲੋਂ ਨਿਰਾਸ਼ ਹੋ ਕੇ ਅੱਜ ਇੱਦਾਂ ਦਾ ਮਾਹੌਲ ਬਣ ਚੁੱਕਿਆ ਹੈ ਕਿ ਸਾਰੇ ਦੋਸਤ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਹੋ ਗਏ ਹਨ ਅਤੇ ਜਿਸ ਕਰਕੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਸੰਕਟ ਦਿਨੋਂ ਦਿਨ ਪੈਰ ਪਸਾਰ ਰਿਹਾ ਹੈ। ਅਤੇ ਕੁਝ ਦੋਸਤ ਦੇਖ ਸਕਦੇ ਹੋ ਤੁਸੀਂ, ਪੂਰੇ ਪੰਜਾਬ ਤੋਂ ਆਏ ਹੋਏ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਭੈਣਾਂ ਮੇਰੀਆਂ ਇੰਨੀ ਦੂਰ ਤੋਂ ਮੀਂਹ ਦੇ ਵਿੱਚ ਖੜ੍ਹੀਆਂ ਨੇ ਅਤੇ ਦੋਸਤ ਵੀਰ ਮੇਰੇ ਸਾਰੇ ਹੀ ਇੱਥੇ ਪੰਜਾਬ ਤੋਂ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜੋ ਕਿ ਪੂਰੇ ਪੰਜਾਬ 'ਚ ਜ਼ੋਰ ਸ਼ੋਰ ਨਾਲ ਨਾਅਰੇਬਾਜ਼ੀ ਕਰ ਰਹੇ ਨੇ ਸਰਕਾਰ ਖਿਲਾਫ ਅਤੇ ਐਸਐਸ ਬੋਰਡ ਦੇ ਖਿਲਾਫ, ਤਾਂ ਜੋ ਇਹਨਾਂ ਦੀ ਮੰਗ ਜਲਦੀ ਤੋਂ ਜਲਦੀ ਪੂਰੀ ਕੀਤੀ ਜਾ ਸਕੇ।
ਐਸਐਸ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਸਐਸ ਬੋਰਡ ਮੁਰਦਾਬਾਦ। ਸਾਡੀ ਭਰਤੀ ਪੂਰੀ ਕਰੋ, ਸਾਡੀ ਭਰਤੀ ਪੂਰੀ ਕਰੋ, ਸਾਡੀ ਭਰਤੀ ਪੂਰੀ ਕਰੋ। ਐਸਐਸ ਬੋਰਡ ਮੁਰਦਾਬਾਦ, ਐਸਐਸ ਬੋਰਡ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਚਲੋ ਆ ਜਾ
ਸਾਡੀ ਭਰਤੀ ਪੂਰੀ ਕਰੋ, ਸਾਡੀ ਭਰਤੀ ਪੂਰੀ ਕਰੋ। ਐਸਐਸ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੁਣ ਠੀਕ ਆ ਨਾ? ਠੀਕ ਹੈ। ਚਲੋ ਮੈਂ ਦੋਸਤ ਦੇ ਕੁਝ ਪਾਸ ਕੈਂਡੀਡੇਟ ਆਪਣੇ ਬਿਆਨ ਦੇਣਾ ਚਾਹੁੰਦੇ ਆ।
ਬੋਲਾਂ ਫਿਰ।
ਹਾਂ, ਤੇ ਕੁਝ ਪਾਸ ਦੋਸਤ ਆਪਣੇ ਬਿਆਨ ਦੇਣੇ ਚਾਹੁੰਦੇ ਆ।
ਹਾਂਜੀ ਹਾਂਜੀ ਪਿਆਰੇ ਸਾਥੀਓ, ਅੰਦਰ ਜਾ ਕੇ ਨਾ ਸੈਕਟਰੀ ਸਾਹਿਬ ਨੇ ਗੱਲ ਕੀਤੀ, ਨਾ ਚੇਅਰਮੈਨ ਸਾਹਿਬ ਨੇ ਗੱਲ ਕੀਤੀ। ਇਹਦਾ ਮਤਲਬ ਹੈ ਇਹਨਾਂ ਵੱਲੋਂ ਸਿੱਧੀ ਸਿੱਧੀ ਨਾ ਹੈ ਕਿ ਅਸੀਂ ਵੋਟਾਂ ਤੋਂ ਬਾਅਦ ਹੀ ਕੰਮ ਕਰਾਂਗੇ, ਤਾਂ ਤੁਸੀਂ ਜੁਆਇਨਿੰਗ ਲੈਣੀ ਹੈ ਤਾਂ ਇਕੱਠੇ ਹੋਵੋ, ਅਗਲੀ ਡੇਟ ਅਸੀਂ ਫਾਈਨਲ ਕਰਦੇ ਹਾਂ, ਠੀਕ ਹੈ ਨਾ। ਅਸੀਂ 2.5 ਸਾਲ ਤੋਂ ਪਹਿਲੇ ਰੁਕੇ ਹੋਏ ਆ, ਸਾਨੂੰ ਹੋਰ ਕਿੰਨੇ ਲਟਕਾਉਣਾ ਹੈ? ਅਸੀਂ ਪਹਿਲਾਂ ਟੈਸਟ ਵੀ ਪਾਸ ਕੀਤਾ, ਟਾਈਪਿੰਗ ਵੀ ਪਾਸ ਕੀਤੀ, ਅਸੀਂ ਘਰਾਂ ਵਿਹਲੇ ਬੈਠੇ ਹੋਏ ਆ ਯਾਰ, ਕਿੰਨੇ ਹੋਰ ਵਿਹਲੇ ਬੈਠੀਏ, ਸਾਨੂੰ ਬਾਹਰ ਵੀ ਕੋਈ ਜੋਬ ਨਹੀਂ ਮਿਲ ਰਹੀ ਹੈ। ਅਸੀਂ ਇਸੀ ਟੈਨਸ਼ਨ ਵਿੱਚ ਰਹੇ ਆ ਵੀ ਕਦ ਨਾਅਰਾ ਲਾਈਏ, ਕਿਆ ਕਰੀਏ, ਅਸੀਂ ਇਸੀ ਪ੍ਰੋਸੈਸ ਵਿੱਚ ਉਲਝੇ ਹੋਏ ਆ। ਐਸਐਸ ਬੋਰਡ ਆ ਕੇ ਅਸੀਂ ਹਰ ਹਫਤੇ ਆਉਂਦੇ ਆ, ਸਾਨੂੰ ਨਾ ਸੈਕਟਰੀ ਸਾਹਿਬ ਮਿਲਦੇ ਆ ਨਾ ਚੇਅਰਮੈਨ ਸਾਹਿਬ ਮਿਲਦੇ ਆ। ਕਲਰਕ ਕਹਿੰਦੇ ਆ ਕਿ ਤੁਹਾਡੀ ਭਰਤੀ ਮਾਰਚ ਤੱਕ ਕੋਈ ਲਿਸਟ ਪਏਗੀ, ਮਾਰਚ ਤੱਕ ਲਿਸਟ ਪਏਗੀ, ਅਪ੍ਰੈਲ 'ਚ ਫਿਰ ਚੋਣ ਜਾਬਤਾ ਲੱਗ ਜਾਏਗਾ, 3 ਮਹੀਨੇ ਹੋਰ ਤੁਸੀਂ ਅੱਗੇ ਲਗਾ ਲਓ, ਤੇ ਕਿੱਥੇ ਜਾਓਗੇ ਅਸੀਂ ਦੱਸੋ ਅਸੀਂ, ਠੀਕ ਹੈ ਨਾ। ਸਾਨੂੰ ਕੋਈ ਪ੍ਰਾਈਵੇਟ ਨੌਕਰੀ ਹੁਣ ਮਿਲਣੀ ਹੈ ਕਿਉਂਕਿ ਅਸੀਂ ਇਸ ਪ੍ਰੋਸੈਸ ਵਿੱਚ ਫਸੇ ਹੋਏ ਆ ਤੇ ਅਸੀਂ ਜੋ ਹੋਰ ਤਿਆਰੀ ਕਰਨ ਜੋਗੇ ਵੀ ਨਹੀਂ ਰਹੇ ਹੈਗੇ ਨਾ। ਸਾਡੇ ਮਾਂ-ਬਾਪ ਵੀ ਸਾਡੇ ਤੋਂ ਤੰਗ ਆ ਚੁੱਕੇ ਆ, ਕਹਿੰਦੇ ਤੁਸੀਂ ਘਰ ਤੇ ਬਾਹਰ ਨਿਕਲ ਜਾਓ ਤੇ ਤੁਸੀਂ ਪੈਸਾ ਕਮਾ ਕੇ ਨਹੀਂ ਦੇਖਣਾ। 25 25 26 26 ਸਾਲ ਦੇ ਅਸੀਂ ਸਟੂਡੈਂਟ ਹੋ ਚੁੱਕੇ ਹੈ, ਠੀਕ ਹੈ ਨਾ। ਤਾਂ ਤੁਸੀਂ ਇਕੱਠੇ ਹੋ ਕੇ ਅਗਲੀ ਡੇਟ ਅਸੀਂ ਫਾਈਨਲ ਕਰਨੀ ਹੈ, ਆਓ ਅਸੀਂ ਮਿਨਿਸਟਰ ਨੂੰ ਵੀ ਵੋਟਾਂ ਤੋਂ ਪਹਿਲਾਂ ਅਪਰੋਚ ਕਰ ਸਕਦੇ ਹਾਂ, ਉਸ ਤੋਂ ਬਾਅਦ ਕੀ ਰਿਹਾ ਸਾਡੇ ਕੋਲ? ਕੁਝ ਵੀ ਨਹੀਂ ਬਚੇਗਾ, ਠੀਕ ਹੈ ਨਾ। ਤੇ ਤੁਸੀਂ ਕਹਿੰਦੇ ਘਰ ਬੈਠੇ ਹੋਏ ਆ ਤੁਸੀਂ ਵਿਹਲੇ ਵਿਹਲੇ ਆ ਤੁਸੀਂ ਵਿਚਾਰੇ, ਸਾਨੂੰ ਵੀ ਦੁੱਖ ਹੁੰਦਾ ਵੀ ਸਾਰੇ ਸਾਥੀ ਵਿਹਲੇ ਆ, ਅਸੀਂ ਵਿਹਲੇ ਆ, ਰੁਜ਼ਗਾਰ ਨਹੀਂ ਮਿਲ ਰਿਹਾ, ਹਰ ਇੱਕ ਬੱਚਾ ਪਰੇਸ਼ਾਨ ਹੈ ਇਸ ਵਕਤ, ਠੀਕ ਹੈ ਨਾ। ਤੁਸੀਂ ਸਾਥ ਦਿਓ ਸਾਡਾ, ਸਰਕਾਰ ਵੀ ਸਾਡੇ ਨਾਲ ਹੀ ਹੈ, ਅਸੀਂ ਸਰਕਾਰ ਦੇ ਨਾਲ ਹੈ, ਠੀਕ ਹੈ। ਬੋਰਡ ਸਾਨੂੰ ਬਹੁਤ ਲਾਰੇ ਲਗਾ ਰਿਹਾ ਹੈ। ਇੱਥੇ ਬੱਚੇ ਅਸੀਂ ਸਵੇਰ ਦੇ ਵਰਖਾ 'ਚ ਖੜੇ ਹੋਏ ਆ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਠੀਕ ਹੈ। ਉਹ ਕਹਿੰਦੇ ਆ ਕਿ ਵੀ ਸਾਡੇ ਕੋਲ ਸਾਡੇ ਸੈਕਟਰੀ ਸਾਹਿਬ ਨਹੀਂ ਹੈ, ਸਾਡਾ ਸਟਾਫ ਸਾਡਾ ਕੰਮ ਨਹੀਂ ਉਹ ਕਰ ਰਿਹਾ, ਸਾਡੇ ਕੋਲ ਘੱਟ ਸਟਾਫ ਹੈ। ਇਹਦਾ ਸਾਡੀ ਗਲਤੀ ਥੋੜ੍ਹਾ ਨਾ ਹੈ, ਸਾਨੂੰ ਰੱਖੋ, ਅਸੀਂ ਕੰਮ ਕਰਦੇ ਹਾਂ, ਠੀਕ ਹੈ ਨਾ। ਤਾਂ ਤੁਸੀਂ ਸਾਡਾ ਸਾਥ ਦਿਓ ਤੇ 1883 ਬੱਚੇ ਮੇਰੀ ਗੱਲ ਸੁਣ ਰਹੇ ਆ, ਤਾਂ ਤੁਸੀਂ ਆਓ ਯਾਰ, ਤੁਹਾਡੇ ਬਿਨਾਂ ਇਹ ਗੱਲ ਨਹੀਂ ਹੋ ਸਕਦੀ। ਪਹਿਲਾਂ ਪਿਛਲੀ ਵਾਰ ਅਸੀਂ 40 ਸਟੂਡੈਂਟ ਆਏ, ਇਸ ਵਾਰੀ ਅਸੀਂ 200 ਸਟੂਡੈਂਟ ਹੈ ਇੱਥੇ ਹੈਗੇ, ਪਰ ਤਾਂ ਵੀ ਸਾਡੀ ਪੁੱਛ ਨਹੀਂ ਹੈ। ਉਹ ਕਹਿ ਰਹੇ ਕਿ ਅਸੀਂ ਆਪਣਾ ਪ੍ਰੋਸੈਸ ਮਾਰਚ ਤੋਂ ਬਾਅਦ ਪੂਰਾ ਕਰ ਸਕਦੇ ਹਾਂ, ਉਸ ਤੋਂ ਪਹਿਲਾਂ ਸਾਡੇ ਕੋਈ ਹੱਥ ਵਿੱਚ ਕੁਝ ਨਹੀਂ ਹੈਗਾ। ਤਾਂ ਤੁਸੀਂ ਆਪ ਦੱਸੋ ਕਿ 3 ਮਹੀਨੇ ਲਾ ਲਓ, ਇਹ ਚੋਣ ਜਾਬਤਾ ਲੱਗ ਜਾਏਗਾ, ਫਿਰ ਅਗਸਤ ਸਤੰਬਰ ਤੱਕ ਗੱਲ ਚੱਲ ਗਈ, ਫਿਰ ਇਹਨਾਂ ਡਿਪਾਰਟਮੈਂਟ ਦਊਂਗੇ, ਫਿਰ ਤੁਹਾਡਾ ਕੰਮ ਬਹੁਤ ਲੇਟ ਹੋ ਚੁੱਕਿਆ ਹੈ। ਸਾਨੂੰ ਰੁਜ਼ਗਾਰ ਦੀ ਲੋੜ ਹੈ ਸਿਰਫ। ਹੁਣ ਤੁਸੀਂ ਆਉਣਾ, ਏਕਾ ਬਣਾਓ ਆਪਣਾ, ਠੀਕ ਹੈ। ਮਿਨਿਸਟਰ ਵੀ ਦੇਖੂਗੇ ਵੀ 1800 ਬੱਚੇ ਆਏ ਹੋਏ ਹੈ, ਸਾਡੇ ਮਾਂ-ਬਾਪ, ਪੂਰਾ ਪੰਜਾਬ ਇਹ ਦੇਖ ਰਿਹਾ। ਜੇ ਸਾਨੂੰ ਅੱਜ ਨੌਕਰੀ ਨਹੀਂ ਮਿਲੀ, 3 ਸਾਲ ਦੇ ਪ੍ਰੋਸੈਸ ਦੌਰਾਨ ਨਹੀਂ ਮਿਲੀ, ਤਾਂ ਅੱਗੇ ਬੱਚਿਆਂ ਨੂੰ ਕਦੋਂ ਮਿਲੇਗੀ? 3 ਸਾਲ ਹੋਰ ਰੱਖ ਲਓ, ਫਿਰ 2022 ਤੱਕ ਜੇ ਵੋਟਾਂ ਆਉਣਗੀਆਂ, ਪੰਜਾਬ ਸਰਕਾਰ ਫਿਰ ਸਾਨੂੰ ਦੇਗੀ, ਮੰਗ ਪੱਤਰ ਦੇਗੀ, ਠੀਕ ਹੈ ਨਾ। ਕਦੋਂ ਅਸੀਂ ਤਿਆਰੀਆਂ ਕਰ ਰਹੇ ਹਾਂ, ਅਸੀਂ ਫੀਸਾਂ ਭਰੀਆਂ ਹੋਈਆਂ ਸੀ, ਇੱਦਾਂ ਨਹੀਂ ਹੈ। ਸੋ ਪਲੀਜ਼ ਸਾਡੀ ਰਿਕੁਐਸਟ ਹੈ, ਸਾਰੇ ਵੀਰੋ ਆਓ, ਠੀਕ ਹੈ ਨਾ। ਤੁਸੀਂ ਸਾਨੂੰ ਮਜ਼ਾਕ ਬਣਾਇਆ ਹੋਇਆ ਹੈ, ਤੁਸੀਂ ਨਹੀਂ ਆਉਂਦੇ ਸਾਡੀ ਕੋਈ ਵੈਲਿਊ ਹੀ ਨਹੀਂ ਹੈ।
ਇਹਦੇ ਕੰਨ
ਅਸੀਂ ਪਹਿਲਾਂ ਵੀ ਤੁਹਾਨੂੰ ਰਿਕੁਐਸਟ ਕੀਤੀ ਹੋਈ ਸੀ, ਅਸੀਂ ਵੀ ਇੱਥੇ ਸ਼ਾਮ ਤੱਕ ਬੈਠੇ ਹੋਏ ਸੀ, ਮਿਨਿਸਟਰ ਨੂੰ ਵੀ ਮਿਲੇ ਆ, ਉਹ ਕਹਿੰਦੇ ਪ੍ਰੋਸੈਸ ਚੱਲ ਰਿਹਾ ਹੈ, ਲੇਕਿਨ ਬੋਰਡ ਵਾਲੇ ਕੰਮ ਹੀ ਨਹੀਂ ਕਰ ਰਹੇ ਹੈ। ਇਹ ਕਹਿ ਰਹੇ ਕਿ ਸਾਡੇ ਕੋਲ ਸਟਾਫ ਸਾਡਾ ਕੋਈ ਕਚਹਿਰੀਆਂ ਦੇ ਮਾਮਲੇ 'ਚ ਉਲਝਿਆ ਹੋਇਆ ਹੈ। ਸਰ, ਬੱਚਿਆਂ ਦਾ ਕੀ ਕਸੂਰ ਹੈ? ਤੁਸੀਂ 2016 ਸਤੰਬਰ ਮਹੀਨੇ ਦੀ ਰਿਕੁਆਇਰਮੈਂਟ ਕੱਢੀ ਹੋਈ ਹੈ। ਅਸੀਂ ਬਹੁਤ ਵੇਟ ਕਰ ਲਿਆ ਸਰ, ਬਹੁਤ ਵੇਟ ਕਰ ਚੁੱਕੇ ਹਾਂ ਅਸੀਂ। ਅਸੀਂ ਦੁਖੀ, ਆਪ ਦੁਖੀ ਆ। ਅਸੀਂ ਦੱਸੋ ਕਿਆ ਕਰੀਏ ਹੁਣ? ਸਾਨੂੰ ਤਾਂ ਰੁਜ਼ਗਾਰ ਚਾਹੀਦਾ ਹੈ, ਸਾਨੂੰ ਤਾਂ ਤੁਸੀਂ ਰੱਖੋ ਸਾਡੀ, ਅਸੀਂ ਫੀਸਾਂ ਭਰੀਆਂ ਹੋਈਆਂ, ਅਸੀਂ ਕਿੰਨਾ ਹੁਣ ਸਾਡਾ ਰੋਣੇ ਵਾਲਾ ਮੂੰਹ ਹੈ ਸਰ, ਦੇਖ ਲਓ ਸਾਰੇ ਇੱਥੇ ਨਾਅਰੇ ਲਾ ਲਾ, ਸਾਡਾ ਦਿਲ ਕਰਦਾ ਨਾਅਰੇ ਲਾਉਣ ਦਾ ਹੈ। ਸਾਰੇ ਬੱਚੇ ਇੱਥੇ ਰੋ ਰਹੇ ਹੈ, ਕਿਆ ਕਰੀਏ ਅਸੀਂ? ਮਾਂ ਬਾਪ ਕਹਿੰਦੇ ਇਹਨਾਂ ਨੂੰ ਬਾਹਰ ਕੱਢੋ ਘਰ ਤੇ, ਇਹ ਨਹੀਂ ਕਿਸੇ ਜੋਗੇ ਹੈਗੇ ਆ, ਇਹ ਬੋਰਡ ਕਿਆ ਹੈ ਕਹਿੰਦੇ, ਠੀਕ ਹੈ ਨਾ।
ਧੰਨਵਾਦ।